ਇਹਨੇ ਐ ਤਾਂ ਨਹੀਂ ਟਲਣਾ, ਇਹ ਤਾਂ ਉਹਦੇ ਪੇਕੇ ਘਰ ਕਲੇਸ਼ ਪਾ ਕੇ ਹੀ ਹਟੂ।
ਵਿਚਾਰੀਆਂ ਧੀਆਂ ਤਾਂ ਅੱਜ ਕੱਲ ਮੂੰਹ ਤੇ ਪੱਟੀ ਬੰਨ ਕੇ ਪੇਕੇ ਜਾਂਦੀਆਂ ਨੇ।
ਇਹ ਗੈਬੀ ਨੇ ਹੁਣ ਕਿਹਦੇ ਨਾਲ ਸਿੰਘ ਫਸਾ ਲਏ? ਧਰਮ ਨਾਲ ਨਾ ਨਾ ਇਹ ਕਦੇ ਆਪ ਟੇਕ ਕੇ ਬਹਿੰਦੀ ਆ ਤੇ ਨਾ ਹੀ ਕਿਸੇ ਨੂੰ ਟੇਕ ਕੇ ਬਹਿਣ ਦਿੰਦੀ ਆ।
ਬਸ ਕਰ ਭਾਬੀ, ਬਸ ਕਰ। ਤੂੰ ਬਥੇਰਾ ਕਹਿ ਲਿਆ ਤੇ ਮੈਂ ਬਥੇਰਾ ਸੁਣ ਲਿਆ। ਜੇ ਮੈਂ ਕੁਛ ਕਹਿੰਦੀ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਸਿਰ ਤੇ ਹੀ ਚੜੀ ਜਾਵੇਂ। ਬਥੇਰੀਆਂ ਕਰ ਲੀਆਂ ਤੂੰ ਮਨਮਰਜ਼ੀਆਂ, ਬਥੇਰਾ ਤੰਗ ਕਰ ਲਿਆ ਤੂੰ ਮੇਰੀ ਮਾਂ ਨੂੰ। ਜਿੰਨਾ ਤੂੰ ਕਰ ਸਕਦੀ ਸੀ ਨਾ ਮੇਰੇ ਭਰਾ ਨੂੰ ਆਪਦੀ ਮੁੱਠੀ 'ਚ ਤੂੰ ਕਰ ਲਿਆ। ਮੇਰੇ ਸਬਰ ਦਾ ਪਿਆਲਾ ਭਰ ਗਿਆ ਹੁਣ। ਕੀ ਸੀ ਨਾ ਤੂੰ ਕੀ ਸੀ ਜਦੋਂ ਵਿਆਹ ਕੇ ਆਈ ਸੀ? ਆ ਡੇਢ ਗਿੱਠ ਦੀ ਤੇਰੀ ਕਮਰ ਸੀ ਤੇ ਹੁਣ ਮੇਰੇ ਪੇਕਿਆਂ ਦਾ ਖਾ ਖਾ ਕੇ ਢਾਈ ਮਣ ਦਾ ਕਮਰਾ ਬਣਾਈ ਬੈਠੀ ਆ। ਸਾਰਾ ਦਿਨ ਤੇਰਾ ਮੂੰਹ ਚਬਰ ਚਬਰ ਚੱਲਦਾ ਤੇ ਮੇਰੀ ਆਈ ਤੇ ਆ ਮੇਰੀਆਂ ਦੋ ਰੋਟੀਆਂ ਵੀ ਤੈਨੂੰ ਚੁੱਭਦੀਆਂ ਨੇ। ਆ ਜਦੋਂ ਤੇਰੀਆਂ ਭੈਣਾਂ ਆਉਂਦੀਆਂ ਨੇ, ਦੇਖ ਕਿਵੇਂ ਤੇਰੀਆਂ ਦੰਦੀਆਂ ਨਿਕਲਦੀਆਂ ਨੇ, ਤੇ ਮੇਰੀ ਆਈ ਤੇ ਆ ਤੇਰੇ ਮੱਥੇ ਤੋਂ ਤਿਉੜੀਆਂ ਹੀ ਨਹੀਂ ਨਿਕਲਦੀਆਂ। ਆਪਦੇ ਪੇਕਿਆਂ ਆਇਆਂ ਤੇ ਤੇ ਕਦੀ ਆ ਲਿਆ, ਕਦੀ ਉਹ ਲਿਆ, ਤੇ ਮੇਰੀ ਆਈ ਤੇ ਕਦੀ ਚੱਜ ਨਾਲ ਭੁਜੀਆ ਬਿਸਕੁਟ ਵੀ ਨਹੀਂ ਖਵਾਇਆ। ਹੁਣ ਦੇਖਦੀ ਆ ਤੂੰ ਮੈਨੂੰ ਪੇਕੇ ਆਈ ਨੂੰ ਕਿਵੇਂ ਨਹੀਂ ਪੁੱਛਦੀ। ਜੇ ਤੂੰ ਨਾ ਪੁੱਛਿਆ ਨਾ, ਫੇਰ ਤੂੰ ਦੇਖੀ ਆ ਕਿਵੇਂ ਤੇਰੀ ਗੁੱਤਨੀ ਜਿਹੀ ਘਮਾਉਣੀ ਆ।
ਇਹਨੇ ਐ ਤਾਂ ਨਹੀਂ ਟਲਣਾ, ਇਹ ਤਾਂ ਉਹਦੇ ਪੇਕੇ ਘਰ ਕਲੇਸ਼ ਪਾ ਕੇ ਹੀ ਹਟੂ। ਇਹਨੂੰ ਸਮਝਾਉਣਾ ਪੈਣਾ, ਰੋਕਣਾ ਪੈਣਾ। ਉਹ ਗੱਲ ਸੁਣ, ਉਹ ਤੂੰ ਬੰਦ ਕਰ, ਬੰਦ ਕਰ ਫੋਨ। ਕਿਉਂ ਐਵੇਂ ਨਵਾਂ ਹੀ ਸੀੜੀ ਸਿਆਪਾ ਖੜਾ ਕਰਨ ਲੱਗੀ ਆ? ਓਏ ਆ ਕੀ, ਆ ਫੋਨ ਤਾਂ ਤੇਰਾ ਬੰਦ ਹੈ, ਤੇ ਇਹਦਾ ਮਤਲਬ ਬੰਦ ਫੋਨ ਤੇ ਹੀ ਐਵੇਂ ਭਾਬੀ ਨੂੰ ਲੜਨ ਦੇ ਤੂੰ ਡਰਾਮੇ ਕਰਦੀ ਆ?
ਡਰਾਮੇ ਨਹੀਂ ਸੀ ਕਰਦੀ, ਮੈਂ ਤਾਂ ਆਪਣੇ ਦਿਲ ਦੀ ਭੜਾਸ ਕੱਢਣ ਲੱਗੀ ਹੋਈ ਸੀ।
ਜੇ ਆਹੀ ਗੱਲ ਹੈ ਤਾਂ ਸੱਚੀ ਹੀ ਆਪਦੀ ਭਾਬੀ ਨੂੰ ਫੋਨ ਮਿਲਾ ਕੇ ਕਹਿ ਦੇ ਸਾਰਾ ਕੁਝ।
ਐਡੀ ਕਮਲੀ ਨਹੀਂ ਮੈਂ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਵਿੱਚ ਆ ਕੇ ਆਪਣੇ ਪੈਰੀ ਆਪ ਹੀ ਕੁਹਾੜੀ ਮਾਰ ਕੇ ਆਪਣੇ ਪੇਕਿਆਂ ਦਾ ਬੂਹਾ ਸਦਾ ਸਦਾ ਲਈ ਬੰਦ ਕਰਵਾ ਲਵਾਂ। ਮਾਂ-ਬਾਪ ਤੋਂ ਬਾਅਦ ਭਰਾ ਭਰਜਾਈਆਂ ਨਾਲ ਹੀ ਪੇਕੇ ਹੁੰਦੇ ਆ, ਪਰ ਜੇ ਭਰਾ ਭਰਜਾਈਆਂ ਨੂੰ ਧੀਆਂ ਬੋਝ ਲੱਗਣ ਲੱਗ ਜਾਣ ਤਾਂ ਧੀਆਂ ਵਿਚਾਰੀਆਂ ਕਿੱਥੇ ਜਾਣ? ਜਦੋਂ ਕਿਤੇ ਬਿਨਾਂ ਕਿਸੇ ਗੱਲ ਤੋਂ ਭਰਾ ਭਰਜਾਈ ਵਰਤਣਾ ਛੱਡ ਦੇਣ ਤੇ ਜਿਸ ਘਰ ਵਿੱਚ ਧੀਆਂ ਨੇ ਆਪਣਾ ਗੁੱਡੀਆਂ ਪਟੋਲਿਆਂ ਨਾਲ ਖੇਡ ਖੇਡ ਕੇ ਬਚਪਨ ਹੰਢਾਇਆ ਹੋਵੇ, ਫਿਰ ਉਸੇ ਘਰ ਵਿੱਚੋਂ ਜਾਣ ਨੂੰ ਵੀ ਤਰਸ ਜਾਂਦੀਆਂ ਨੇ। ਵਿਚਾਰੀਆਂ ਧੀਆਂ ਤਾਂ ਅੱਜ ਕੱਲ ਮੂੰਹ ਤੇ ਪੱਟੀ ਬੰਨ ਕੇ ਪੇਕੇ ਜਾਂਦੀਆਂ ਨੇ ਤਾਂ ਕਿ ਉਹਨਾਂ ਦੇ ਮੂੰਹ ਚੋਂ ਕੋਈ ਇਹੋ ਜਿਹੀ ਗੱਲ ਨਾ ਨਿਕਲ ਜਾਵੇ ਜਿਹੜੀ ਭਾਬੀ ਨੂੰ ਬੁਰੀ ਲੱਗ ਜਾਵੇ। ਫਿਰ ਤਾਂ ਭਾਬੀ ਨੇ ਇਸੇ ਗੱਲ ਦਾ ਮੁੱਦਾ ਬਣਾ ਕੇ ਆਪਦੀ ਨਣਦ ਵਾਸਤੇ ਸਾਰੀ ਉਮਰ ਵਾਸਤੇ ਪੇਕਿਆਂ ਦੇ ਬੂਹੇ ਬੰਦ ਕਰ ਦੇਣੇ ਨੇ।
ਇਹੀ ਤਾਂ ਅੱਜ ਕੱਲ੍ਹ ਆਪਣੇ ਪਰਿਵਾਰਾਂ ਦੀ ਕੌੜੀ ਸੱਚਾਈ ਹੈ। ਨਣਦਾਂ ਨੇ ਨਾ ਤਾਂ ਕਦੇ ਪੇਕੇ ਘਰ ਦਖਲਅੰਦਾਜ਼ੀ ਕੀਤੀ ਹੁੰਦੀ ਆ, ਨਾ ਮਾੜਾ ਚੰਗਾ ਬੋਲਿਆ ਹੁੰਦਾ, ਤੇ ਫਿਰ ਵੀ ਕਿਉਂ ਉਹ ਵਿਚਾਰੀਆਂ ਆਪਦੇ ਪੇਕੇ ਘਰ ਜਾਣ ਤੋਂ ਵੀ ਤਰਸ ਜਾਂਦੀਆਂ ਨੇ? ਕੁਛ ਤਾਂ ਸੋਚਣਾ ਚਾਹੀਦਾ ਭਾਬੀਆਂ ਨੂੰ, ਭਰਾਵਾਂ ਨੂੰ, ਤੇ ਭੈਣਾਂ ਵਿਚਾਰੀਆਂ ਕਿੱਥੇ ਜਾਣ?